ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੂਰੀ, ਮਨਾਉ ਬਹੂ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ।
ਬੰਦੋਂ ਬਾਰ ਬਾਰ ਜਗਦੀਸ਼ਾ, ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ। ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਇ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਸਤਿਨਾਮ ਵਾਹਿਗੁਰੂ ਜੀ। ਇਹ ਸੀਸ ਗੁਰਨ ਕੋ ਨਾਹੇ ਨਾਹੇ, ਤਿਹ ਭੇਜ ਹਰਖ ਉਰ ਕਾਹੇ ਕਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਸਾਰੇ ਆਖੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਪ ਜੀ ਨੇ ਕੱਲ੍ਹ ਦੇ ਪ੍ਰਸੰਗ ਅੰਦਰ ਸਰਵਣ ਕੀਤਾ ਹੈ, ਸਤਿਗੁਰੂ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਨਿਕਲ ਚੁੱਕੇ ਹਨ। ਸਾਹਿਬਾਂ ਨੇ ਜਾਣ ਤੋਂ ਪਹਿਲੋਂ ਤਾੜੀ ਮਾਰੀ। ਤਿੰਨ ਸਿੰਘ ਸਤਿਗੁਰਾਂ ਦੇ ਨਾਲ ਹਨ। ਇਹ ਸ਼ਬਦ ਕਹੇ, ਪੀਰ ਏ ਹਿੰਦ ਮੇ ਰਵਦ, ਪੀਰ ਏ ਹਿੰਦ ਮੇ ਰਵਦ, ਪੀਰ ਏ ਹਿੰਦ ਮੇ ਰਵਦ। ਤਿੰਨ ਵਾਰੀ ਤਾੜੀ ਮਾਰੀ, ਤਿੰਨੇ ਵਾਰੀ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ। ਇੱਧਰੋਂ ਗੜ੍ਹੀ ਵਿੱਚ ਰਹਿੰਦੇ ਸਿੰਘਾਂ ਨੇ ਆਪਣੇ ਸਾਹਿਬਾਂ ਦੇ ਸਮਝਾਏ ਤਰੀਕੇ ਅਨੁਸਾਰ ਵਾਰ ਕਰਨੇ ਆਰੰਭ ਕੀਤੇ। ਦੁਸ਼ਮਣ ਦੀ ਸੈਨਾ ਨੂੰ ਭੁਲੇਖਾ ਪੈਂਦਾ ਹੈ, ਉਹ ਆਪਸ ਵਿੱਚ ਭਿੜਦੇ ਨੇ। ਲੱਖਾਂ ਜਾਨਾਂ ਦੁਸ਼ਮਣ ਦੀਆਂ ਆਪਸ ਵਿੱਚ ਕੱਟ ਵੱਢ ਕੇ ਚਲੀਆਂ ਗਈਆਂ। ਅਖੀਰੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਬਚੇ ਹੋਏ ਸਿੰਘ ਦਿਨ ਦੇ ਚੜ੍ਹਾਅ ਨਾਲ ਸ਼ਹੀਦ ਹੋ ਗਏ। ਭਾਈ ਸਾਹਿਬ ਭਾਈ ਸੰਤ ਸਿੰਘ, ਭਾਈ ਸਾਹਿਬ ਭਾਈ ਸੰਗਤ ਸਿੰਘ, ਇਹਨਾਂ ਦੇ ਸਰੀਰ ਨੂੰ ਜਦੋਂ ਉਹਨਾਂ ਵੇਖਿਆ, ਕਲਗੀ ਵੇਖੀ, ਸਾਹਿਬਾਂ ਦਾ ਬਾਣਾ ਵੇਖਿਆ, ਦਸਤਾਰ ਵੇਖੀ, ਭੁਲੇਖਾ ਪਿਆ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਅਸੀਂ ਸ਼ਹੀਦ ਕਰ ਲਿਆ। ਇਹਨਾਂ ਦੋਵਾਂ ਦੇ ਸ਼ਹੀਦ ਹੋਣ ਤੋਂ ਬਾਅਦ ਵੀ ਸਮੇਂ ਦੇ ਹਾਕਮਾਂ ਨੇ, ਸੂਬੇਦਾਰਾਂ ਨੇ ਔਰੰਗਜ਼ੇਬ ਦੀ ਖੁਸ਼ੀ ਦੀ ਪ੍ਰਾਪਤੀ ਲਈ ਜਿਹੜੇ ਸੀਸ ਸਨ ਉਹ ਧੜ ਤੋਂ ਅਲੱਗ ਕਰ ਦਿੱਤੇ। ਕਹਿਣ ਲੱਗੇ ਛੇਤੀ ਛੇਤੀ ਇਹਨਾਂ ਨੂੰ ਰੱਥਾਂ ਵਿੱਚ ਸਵਾਰ ਕਰਕੇ ਦਿੱਲੀ ਦੀ ਧਰਤੀ ਤੇ ਪਹੁੰਚਾਇਆ ਜਾਏ, ਔਰੰਗਜ਼ੇਬ ਤੋਂ ਇਨਾਮ ਹਾਸਲ ਕੀਤੇ ਜਾਣ। ਇਹ ਮਸ਼ਵਰਾ ਕੀਤਾ ਜਾਂਦਾ ਹੈ। ਜਦੋਂ ਸੰਪੂਰਨ ਦਿਨ ਚੜ੍ਹਿਆ, ਪਹਾੜੀ ਰਾਜੇ ਇਹ ਸਾਰੇ ਅਹਿਲਕਾਰ ਮੰਤਰੀ ਸਿਪਾਹੀ ਕਹਿਣ ਲੱਗੇ ਚੰਗੀ ਤਰ੍ਹਾਂ ਪਛਾਣ ਤੇ ਕਰ ਲਓ। ਜਦੋਂ ਪਛਾਣ ਕੀਤੀ, ਪਰਖਣ ਵਾਲਿਆਂ ਨੇ ਆਖਿਆ ਵੀ ਇਹ ਤੁਹਾਨੂੰ ਭੁਲੇਖਾ ਜਿਹਾ ਲੱਗ ਰਿਹਾ ਹੈ। ਜੋ ਕੁਝ ਆਪਸ ਵਿੱਚ ਕਹਿੰਦੇ ਹਨ ਉਹਦਾ ਜ਼ਿਕਰ ਭਾਈ ਸਾਹਿਬ ਜੀ ਨੇ ਅੱਜ ਦੇ ਪ੍ਰਸੰਗ ਅੰਦਰ ਕੀਤਾ ਹੈ। ਇਹ ਸੀਸ ਗੁਰਨ ਕੋ ਨਾਹੇ ਨਾਹੇ, ਤਿਹ ਭੇਜ ਹਰਖ ਉਰ ਕਾਹੇ ਕਾਹੇ। ਕਹਿਣ ਲੱਗੇ ਇਹ ਸੀਸ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਨਹੀਂ ਹੈ, ਕਿਉਂ ਐਵੇਂ ਝੂਠੀਆਂ ਖੁਸ਼ੀਆਂ ਮਨਾ ਰਹੇ ਹੋ? ਕਹਿ ਛਟਾ ਨ ਲੇਹ ਉਪਾਏ ਪਾਏ, ਜਿਮ ਪਾਰਦ ਦਬੈ ਨਹਿ ਧਾਏ ਧਾਏ। ਜਿਵੇਂ ਦੱਬਿਆ ਪਾਰਾ ਦਬਕਦਾ ਨਹੀਂ ਪਰ ਨਿਕਲ ਜਾਂਦਾ ਹੈ, ਉਹ ਨਿਕਲ ਗਏ ਹਨ। ਜਦੋਂ ਰੌਲਾ ਪਿਆ ਸੀ ਥਾਂ ਥਾਂ ਤੋਂ ਅਸੀਂ ਦੌੜ ਦੌੜ ਕੇ ਘੇਰਨ ਲੱਗੇ ਸਾਂ, ਪਰ ਸਾਡੇ ਘੇਰਿਆਂ ਉਹ ਘੇਰੇ ਨਹੀਂ ਗਏ ਜੀ। ਗੁਰ ਵਹਿਰ ਭਇ ਗਏ ਤਬ ਜੋਏ ਜੋਏ, ਇਹ ਭੇਦ ਲਖਤ ਹੈ ਕੋਏ ਕੋਏ। ਸਤਿਗੁਰੂ ਜੀ ਚਲੇ ਗਏ ਨੇ, ਪਰੰਤੂ ਢੂੰਡਦਿਆਂ ਢੂੰਡਦਿਆਂ ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਨਹੀਂ ਭਾਲ ਸਕੇ, ਲੱਭ ਨਹੀਂ ਸਕੇ। ਕਹਿਣ ਲੱਗੇ ਉਹ ਸਾਡੇ ਤੋਂ ਬਚ ਕੇ ਜੰਗਲ ਦੇ ਰਾਹੀਂ ਸਾਥੋਂ ਦੂਰ ਚਲੇ ਗਏ ਨੇ, ਤੁਹਾਨੂੰ ਭੁਲੇਖਾ ਲੱਗਦਾ ਹੈ। ਕੋਈ ਕੋਈ ਇਸ ਗੱਲ ਨੂੰ ਜਾਣਦਾ ਸਿਪਾਹੀ। ਇਮ ਸੁਨਿਓ ਸਭਨ ਪ੍ਰਮ ਠਾਨ ਠਾਨ, ਉਮਰਾਵ ਮਿਲੇ ਪੁਨ ਆਨ ਆਨ। ਫਿਰ ਮੰਤਰੀ ਇੱਕੋ ਦਮ ਇਕੱਠੇ ਹੋਏ, ਫਿਰ ਆਵਾਜ਼ ਦਿੱਤੀ, ਇਹ ਤੇ ਬੜਾ ਵੱਡਾ ਭੁਲੇਖਾ ਪੈ ਗਿਆ। ਸਾਰੇ ਮਿਲਦੇ ਨੇ ਤੇ ਮਿਲ ਕੇ ਮਸ਼ਵਰਾ ਕਰਦੇ ਹਨ। ਕਰਤੇ ਸਲਾਹ ਮਤ ਬੋਲ ਬੋਲ, ਗੁਰ ਗਹਿਨੀ ਉਚਿਤ ਲਿਓ ਢੋਲ ਢੋਲ। ਸਾਰਿਆਂ ਦੀ ਇਕੱਤਰਤਾ ਕੀਤੀ, ਆਪਣੀ ਆਪਣੀ ਰਾਏ ਦਿੰਦੇ ਨੇ। ਹੁਣ ਡਰਦੇ ਨੇ ਔਰੰਗਜ਼ੇਬ ਤੋਂ ਵੀ ਮਾਰੇ ਜਾਵਾਂਗੇ। ਹੁਣ ਸਮੇਂ ਦਾ ਹਾਕਮ ਆਖੇਗਾ ਵੀ ਇੰਨੇ ਸਿੰਘਾਂ ਨੇ ਮੇਰੀ ਸ਼ਾਹੀ ਦਸ ਲੱਖ ਸੈਨਾ, ਪਹਾੜੀ ਰਾਜਿਆਂ ਦੀ ਸੈਨਾ, ਆਲੇ ਦੁਆਲੇ ਦੇ ਚੌਧਰੀਆਂ ਦੀ ਸੈਨਾ, ਇੰਨੇ ਜ਼ਿਆਦਾ ਹੁੰਦਿਆਂ ਵੀ ਤੁਸੀਂ ਉਹਨਾਂ ਨੂੰ ਫੜ ਨਹੀਂ ਸਕੇ, ਤੁਹਾਡੇ ਤੋਂ ਫਿਰ ਵੀ ਨਿਕਲ ਗਏ। ਹੁਣ ਸਾਨੂੰ ਉਹਦੀ ਝਿੜਕ ਦਾ, ਗੁੱਸੇ ਦਾ ਸ਼ਿਕਾਰ ਬਣਨਾ ਪਏਗਾ। ਸਾਰੇ ਆਖਿਆ ਹੁਣ ਦੇਰ ਨਾ ਲਾਓ, ਲੱਭੋ।
ਸਾਰੇ ਮਿਲ ਕੇ ਸਲਾਹ ਕਰਦੇ ਨੇ। ਦਲ ਪਸਰ ਦਾਏ ਸਭ ਥਾਨ ਥਾਨ ਗਨ ਪੀਰ ਫਕੀਰ ਨ ਜਾਣ ਜਾਣ। ਜਿੱਥੇ ਜਿੱਥੇ ਪੀਰਾਂ ਫਕੀਰਾਂ ਦੇ ਡੇਰੇ ਨੇ, ਆਲੇ ਦੁਆਲੇ ਦੇ ਜੰਗਲ ਨੇ, ਸਾਰੀ ਸੈਨਾ ਨੂੰ ਲਾ ਦਿਓ ਬਸ ਲੱਭਣ ਵਾਸਤੇ, ਖਿੱਲਰ ਜਾਓ। ਅੱਜ ਕੱਲ੍ਹ ਜੰਗਲ ਬਹੁਤ ਘੱਟ ਹਨ, ਪੁਰਾਣੇ ਸਮੇਂ 'ਚ ਉਪਜਾਊ ਜ਼ਮੀਨ ਘੱਟ, ਜੰਗਲ ਮੇਲੇ ਬਹੁਤ ਸਨ, ਜਿਹਦੇ ਵਿੱਚੋਂ ਸਾਹਿਬਾਂ ਨੂੰ ਢੂੰਡਣਾ ਇਹਨਾਂ ਵਾਸਤੇ ਬੜਾ ਮੁਸ਼ਕਲ ਸੀ, ਬਹੁਤ ਜ਼ਿਆਦਾ ਦਰਖਤ ਸਨ। ਇਹਨਾਂ ਝਾੜੀਆਂ ਵਿੱਚੋਂ ਨਿਕਲਣਾ ਤੇ ਝਾੜੀਆਂ ਦੇ ਵਿੱਚੋਂ ਕਿਸੇ ਨੂੰ ਲੱਭਣਾ ਫੌਜ ਦੇ ਵੱਸ ਦੀ ਵੀ ਗੱਲ ਨਹੀਂ ਸੀ। ਕਹਿਣ ਲੱਗੇ ਛੇਤੀ ਕਰੋ ਬਸ, ਸਾਰਿਆਂ ਤੋਂ ਪਹਿਲਾਂ ਜਿੱਥੇ ਜਿੱਥੇ ਸੰਤਾਂ ਦੇ ਫਕੀਰਾਂ ਦੇ ਕੋਈ ਡੇਰੇ ਨੇ ਨਾ, ਉੱਥੇ ਪਤਾ ਕਰੋ, ਆਲੇ ਦੁਆਲੇ ਪਹਿਰੇ ਕਰੜੇ ਕਰ ਦਿਓ। ਸਾਰੇ ਜਿਹੜੇ ਨੇੜੇ ਦੇ ਸੂਬੇਦਾਰ ਚੌਧਰੀ ਨੇ ਉਹਨਾਂ ਨੂੰ ਖਬਰ ਕਰ ਦਿਓ। ਪ੍ਰੋਗਰਾਮ ਜਹ ਕਹਿ ਚੀਨ ਚੀਨ ਨਰ ਬ੍ਰਿੰਦ ਬਟੋਰੋ ਬੀਨ ਬੀਨ, ਹਰ ਪਿੰਡ ਹਰ ਸ਼ਹਿਰ ਵਿੱਚ ਢੰਡੋਰਾ ਪਿੱਟ ਦਿਓ, ਆਪਣੀ ਸੈਨਾ ਲਾ ਦਿਓ। ਨਿਕਸੈ ਨਾ ਭੇਸ ਕੋ ਧਾਰ ਤਾਰ ਨਰ ਉਪਾਰ ਉਹ ਪੁਰਾਨ ਲੱਖ ਸਾਰ ਸਰ, ਕਿਤੇ ਕੋਈ ਆਪਣਾ ਭੇਸ ਵਟਾ ਕੇ ਉਹ ਇੱਥੋਂ ਦੂਰ ਨਾ ਨਿਕਲ ਜਾਣ। ਤੇ ਜਾਂਦੇ ਹੀ ਭੇਸ ਵਟਾ ਕੇ ਨੇ ਜੀ। ਆਪ ਜੀ ਨੇ ਅੱਗੇ ਸਰਵਣ ਕਰੋਗੇ ਆਪ ਵੀ ਕਿਤੇ ਹੋਰ ਕੋਈ ਭੇਸ ਨਾ ਵਟਾ ਲੈਣ। ਸਾਰੀ ਸਾਰ ਲੈ ਲੈਣ ਬਾਅਦ ਜੋ ਨਰ ਓਪਰਾ ਜਾਣ ਪਵੇ ਤਾਂ ਉਸ ਨੂੰ ਜਾਮਣੀ ਲੈ ਕੇ ਛੱਡੋ। ਤੁਹਾਨੂੰ ਕੋਈ ਓਪਰਾ ਲੱਗੇ ਤੇ ਉਹਨੂੰ ਜਾਮਣੀ ਲੈ ਕੇ ਛੱਡਣਾ, ਐਵੇਂ ਨਹੀਂ ਛੱਡ ਦੇਣਾ, ਨਹੀਂ ਤੇ ਫੜੀ ਜਾਓ ਜਿਹਦੇ ਸ਼ੱਕ ਹੁੰਦਾ ਹੈ। ਇਸੇ ਤਰ੍ਹਾਂ ਕਰਦੀ ਅੱਜ ਵੀ ਪੁਲਿਸ ਜੀ, ਕੋਈ ਘਟਨਾ ਵਾਪਰ ਜੇ ਜਿਨ੍ਹਾਂ ਜਿਨ੍ਹਾਂ 'ਤੇ ਸ਼ੱਕ ਸਾਰੇ ਜੇਲ੍ਹ 'ਚ, ਭਾਵੇਂ ਦੋ ਚਾਰ ਦਿਨਾਂ ਬਾਅਦ ਰੱਖ ਕੇ ਛੱਡ ਦੇਣ, ਪਰ ਇੱਕ ਦਿਨ ਇੱਕ ਵਾਰੀ ਫੜ ਲਿਆ ਜਾਂਦਾ ਵੀ ਇਹਨਾਂ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰੋ। ਉਹਨਾਂ ਕੁਝ ਵੀ ਨਾ ਕੀਤਾ ਹੋਵੇ ਤਾਂ ਵੀ ਖੱਜਲ ਖੁਆਰੀ। ਇਸੇ ਤਰ੍ਹਾਂ ਕਹਿ ਰਹੇ, ਲਿਹੋ ਜਾਮਨੀ ਸੋ ਦੇਹੁ ਸ਼ੋਰ ਸ਼ੋਰ ਪੁਰ ਗ੍ਰਾਮ ਭਲੇ ਇਮ ਟੋਰ ਟੋਰ ਬਿਲਮੋ ਨਾ ਹੁਕਮ ਕੋ ਪਾਏ ਪਾਏ ਦਲ ਫੈਰ ਪਰੇ ਅਬ ਧਾਏ ਧਾਏ। ਦੇਰ ਨਾ ਲਾਓ, ਦੌੜੋ ਛੇਤੀ ਆਪਣੇ ਆਪਣੇ ਰਥ ਆਪਣੇ ਘੋੜੇ ਭਜਾ ਲਵੋ। ਮਸਲਤ ਭਗਾਏ ਅਸ ਢੇਰ ਢੇਰ ਬਿਸਮਾਏ ਰਹੇ ਰਣ ਹੇਰ ਹੇਰ। ਹੁਣ ਕਹਿਣ ਲੱਗੇ ਸਲਾਹਾਂ ਕਰਦਿਆਂ ਦੇਰ ਨਾ ਲਾਓ। ਕਿੰਨੀ ਦੇਰ ਤੱਕ ਮਸ਼ਵਰਾ ਕੀਤਾ, ਹੈਰਾਨ ਹੋਏ ਆਪਣੇ ਸਾਥੀਆਂ ਦੀਆਂ ਲਾਸ਼ਾਂ, ਆਪਣੇ ਸੂਬੇਦਾਰਾਂ ਦੀਆਂ ਲਾਸ਼ਾਂ ਨੂੰ ਵੇਖ ਵੇਖ ਕੇ ਵੀ ਇੰਨੇ ਕੁ ਸਿੰਘਾਂ ਨੇ, ਮੁੱਠੀ ਭਰ ਸਿੰਘ ਨੇ, ਪਰ ਸਾਡਾ ਤੇ ਬਹੁਤ ਵੱਡਾ ਜਾਨੀ ਨੁਕਸਾਨ ਕੀਤਾ ਉਹਨਾਂ ਨੇ। ਗਨ ਲੋਥਨ ਕੋ ਅਨੁਮਾਨ ਮਾਨ ਚਮਕੌਰ ਓਰ ਚੁਹ ਜਾਨ ਜਾਨ। ਚਮਕੌਰ ਦੇ ਚੌਤਰਫ ਫਿਰ ਕੇ ਜਾਣਿਆ ਕਿ ਸਾਰੇ ਪਾਸੇ ਲਾਸ਼ਾਂ ਦੇ ਢੇਰ ਨੇ।
ਜਿਹੜੇ ਆਪਣੇ ਨਾਲ ਰੱਖੇ ਸੈਨਿਕ ਨੇ ਉਹਨਾਂ ਨੂੰ ਕਹਿੰਦੇ ਨੇ ਅੰਦਾਜ਼ਾ ਲਾਓ ਵੀ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੀ ਕੁ ਸੈਨਾ ਮਰੀ ਹੈ। ਇਹਦੇ ਬਾਰੇ ਵੀ ਸਮੇਂ ਦੇ ਰਾਜੇ ਨੂੰ, ਔਰੰਗਜ਼ੇਬ ਨੂੰ ਦੱਸ ਦੱਸਣਾ ਪੈਣਾ। ਲਸ ਤੇ ਵਧੀਕ ਸਭ ਭਾਖ ਭਾਖ ਮਿਟ ਗਈ, ਲਰਨ ਅਬ ਲੱਖ ਲੱਖ। ਕਹਿਣ ਲੱਗੇ ਲੱਖਾਂ ਤੋਂ ਉੱਤੇ ਲੱਗਦੇ ਨੇ, ਬਹੁਤ ਜ਼ਿਆਦਾ ਆਪਣਾ ਨੁਕਸਾਨ ਹੋਇਆ। ਸਭ ਸਿੰਘ ਲੋਥ ਕੋ ਲਿਆਏ ਲੈ ਗਨ ਤੀਸ ਬਤੀਸਨ ਪਾਏ ਪਾਏ। ਉਹ ਇਕੱਠੀਆਂ ਕਰਨੀਆਂ ਸ਼ੁਰੂ ਕੀਤੀਆਂ ਜੀ ਲਾਸ਼ਾਂ, ਕਿਉਂਕਿ ਮੁਸਲਮਾਨਾਂ ਨੇ ਦਫਨਾਉਣਾ, ਸਿੰਘਾਂ ਦਾ ਸੰਸਕਾਰ ਹੋਣਾ। ਪਰ ਭਾਜੜ ਪੈ ਗਈ, ਅਜੇ ਨਹੀਂ ਸੰਭਾਲ ਰਹੇ। ਕੁਝ ਕੁ ਫੌਜੀ ਲਾ ਦਿੱਤੇ, ਸੈਨਿਕ ਲਾ ਦਿੱਤੇ, ਉਹ ਲਾਸ਼ਾਂ ਨੂੰ ਵੱਖ-ਵੱਖ ਕਰ ਰਹੇ ਨੇ। ਸਿੰਘਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਚੁੱਕਦੇ ਨੇ, ਤੀਹ ਬੱਤੀ ਸਰੀਰ ਸਿੰਘਾਂ ਦੇ ਪ੍ਰਾਪਤ ਹੋਏ। ਗਨ ਤੀਸ ਬਤੀਸਨ ਪਾਏ ਪਾਏ, ਬਸ ਤੀਹ ਬੱਤੀ ਮਿਲੀਆਂ ਲਾਸ਼ਾਂ ਸਿੰਘਾਂ ਦੀਆਂ। ਤਰਤਾਲੀ ਚੁਤਾਲੀ ਸਾਰੇ ਸਨ। ਚਾਰ ਸਤਿਗੁਰਾਂ ਦੇ ਸਮੇਤ ਨਿਕਲ ਚੁੱਕੇ ਨੇ ਗੁਰੂ ਸਾਹਿਬ ਤੇ ਤਿੰਨ ਸਿੰਘ। ਚਾਲੀਆਂ ਦਾ ਸ਼ਹੀਦ ਹੋਣਾ ਲਿਖਿਆ, ਪਰ ਇਹਨਾਂ ਵਿੱਚੋਂ ਤੀਹ ਬੱਤੀ ਇਤਿਹਾਸਕਾਰ ਕਹਿੰਦਾ ਮਿਲ ਗਈਆਂ ਨੇ। ਹਤ ਬੁੱਧ ਰਿਪਨ ਕੀ ਹੇਰ ਹੇਰ ਤੁਰਕਾਨ ਲੋਥ ਲਗ ਢੇਰ ਢੇਰ। ਇਹਨਾਂ ਨੂੰ ਗਸ਼ ਪੈਂਦੇ ਨੇ ਫਿਰ ਤੁਰਕਾਂ ਦੀਆਂ ਲਾਸ਼ਾਂ ਵੇਖ ਕੇ ਢੇਰ ਲੱਗੇ ਪਏ ਨੇ, ਵੀ ਕਹਿਣ ਲੱਗੇ ਤੇ ਤੀਹ ਬੱਤੀ ਨਿਕਲੇ ਨੇ, ਆਪਾਂ ਭੁਲੇਖੇ 'ਚ ਸਾਂ ਵੀ ਕਿਤੇ ਜ਼ਿਆਦਾ ਨੇ। ਜੈਕਾਰਿਆਂ ਦੀ ਤੇ ਬੜੀ ਆਵਾਜ਼ ਸੀ, ਜੈਕਾਰੇ ਤੇ ਬਹੁਤ ਛੱਡੇ ਜਾ ਰਹੇ ਸਨ। ਕਵ ਕਹਿਤ ਕਥਾ ਸੰਤੋਖ ਸਿੰਘ ਧੰਨ ਧੰਨ ਗੁਰੂ ਗੋਬਿੰਦ ਸਿੰਘ। ਭਾਈ ਸਾਹਿਬ ਕਹਿੰਦੇ ਨੇ ਸਤਿਗੁਰਾਂ ਨੂੰ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਪ ਧੰਨ ਹੋ, ਧੰਨ ਹੋ। ਕਰਤ ਸ਼ਿਖਰਤਾ ਜਲ ਤੜੇ ਗੁਰ ਖੋਜਨ ਕੇ ਕਾਜ। ਭੀਮ ਚਿੰਦ ਭੀਮ ਚੰਦ ਘਾਇਲ ਪਇਓ ਹਟੇ ਗਿਰਨ ਗਿਰ ਰਾਜ। ਰਾਜਾ ਭੀਮ ਚੰਦ ਜ਼ਖਮੀ ਜ਼ਖਮੀ ਹੋ ਚੁੱਕਾ ਹੈ। ਛੇਤੀ ਛੇਤੀ ਗੁਰੂ ਸਾਹਿਬਾਂ ਨੂੰ ਖੋਜਣ ਵਾਸਤੇ ਇਹਨਾਂ ਦੇ ਦਲ ਚੜ੍ਹੇ ਨੇ। ਬੇਸ਼ੁਮਾਰ ਹਜ਼ਾਰ ਮਰੇ ਗਿਰ ਕੀ ਦਿਸ਼ ਗਿਰਪਤ ਸਭ ਮੁਰੇ। ਹਜ਼ਾਰਾਂ ਰਾਜੇ ਮਰੇ ਪਏ ਨੇ, ਕੋਈ ਜ਼ਖਮੀ ਹੋਇਆ ਹੈ। ਪਹਾੜੀ ਰਾਜੇ ਆਪਣੇ ਪਹਾੜਾਂ ਵੱਲ ਆਪਣਾ ਰੁਖ ਕਰਦੇ ਨੇ, ਕਹਿਣ ਲੱਗੇ ਕਿਤੇ ਇੱਧਰ ਨਾ ਜਾਣ, ਉੱਧਰ ਜਾ ਕੇ ਢੂੰਡਦੇ ਹਾਂ ਜਾਂ ਆਪਾਂ ਹੁਣ ਵਾਪਸ ਚੱਲਦੇ ਹਾਂ। ਜੇਰ ਦਸਤ ਵੀ ਘਾਇਲ ਹੋਇਓ ਲਾਹੌਰ ਕੋ ਚੜ੍ਹ ਮਾਰਗ ਜੋਇਓ। ਇਹਨਾਂ ਦਾ ਸੈਨਾਪਤੀ ਜੇਰ ਦਸਤ ਇਹ ਵੀ ਫੱਟੜ ਹੋ ਗਿਆ, ਲਾਹੌਰ ਵੱਲ ਚਾਲੇ ਪਾਂਦਾ ਹੈ। ਸਰਹੰਦ ਸੂਬਾ ਖਾਨ ਵਜੀਦ ਪੂਰਬ ਕੀ ਦਿਸ਼ ਕੀਨ ਰਸੀਦ। ਇਹ ਪੂਰਬ ਦਿਸ਼ਾ ਵੱਲ ਸਰਹੰਦ ਦਾ ਸੂਬਾ ਤੁਰਦਾ ਵਜੀਦ ਖਾਨ। ਦੱਖਣ ਕੀ ਦਿਸ਼ ਲਾਖੋਂ ਚੜੇ ਗਹਿ ਗੁਰੂ ਕੋ ਜਿਤ ਕਿਤ ਕੜੇ। ਦੱਖਣ ਵਾਲੇ ਪਾਸੇ ਭਾਵ ਕਿ ਚਾਰੇ ਪਾਸੇ ਪਹਾੜੀ ਪਹਾੜਾਂ ਵਾਲੇ ਪਾਸੇ ਚੜ੍ਹ ਗਏ।
ਉੱਤਰ, ਪੂਰਬ, ਦੱਖਣ ਤੇ ਪਹਾੜ, ਇਹ ਚਾਰ ਦਿਸ਼ਾਵਾਂ ਨੇ। ਸੂਬਾ ਸਰਹੰਦ ਜਿਹੜਾ ਪੂਰਬ ਵੱਲ ਗਿਆ। ਇਹ ਵੱਖਰੇ ਵੱਖਰੇ ਤਰੀਕੇ ਦੇ ਨਾਲ ਸਤਿਗੁਰਾਂ ਨੂੰ ਢੂੰਡਣ ਵਾਸਤੇ ਆਪਣੀ ਆਪਣੀ ਸੈਨਾ ਲੈ ਕੇ ਤੁਰਦੇ ਹਨ। ਚੜਿਓ ਖਵਾਜ ਮਰਦੂਦ ਸ਼ੀਘਰ ਕਰ ਸ਼ਾਹ, ਮਿਲਨ ਕੋ ਨਿਕਟ ਚਾਹ ਧਾਰ। ਖਵਾਜਾ ਮਰਦੂਦ ਜਿਹੜੇ ਦਿੱਲੀ ਤੋਂ ਸੈਨਾ ਆਈ ਹੈ ਉਹਨਾਂ ਨੂੰ ਨਾਲ ਲੈਂਦਾ ਹੈ, ਔਰੰਗਜ਼ੇਬ ਨੂੰ ਮਿਲਣ ਦੀ ਛਿੱਕ ਮਨ ਵਿੱਚ ਲੈ ਕੇ ਵਾਪਸ ਮੁੜਦਾ ਹੈ। ਭੀਮ ਚੰਦ ਘਰ ਪਹੁੰਚਤ ਮਰਿਓ, ਸੈਲ ਦੇਸ਼ ਮੈਂ ਸੋਕ ਸੋ ਪਰਿਓ। ਰਾਜਾ ਭੀਮ ਚੰਦ ਆਪਣੇ ਦੇਸ਼ ਜਾ ਕੇ ਮਰ ਜਾਂਦਾ ਹੈ। ਇਹਦੇ ਸਾਰੇ ਦੇਸ਼ ਦੇ ਵਿੱਚ ਸ਼ੋਕ ਦੀ ਲਹਿਰ ਦੌੜਦੀ ਹੈ। ਅਬ ਸਤਿਗੁਰ ਕੀ ਕਥਾ ਸੁਨੀਜੈ, ਜਨਮ ਜਨਮ ਕੇ ਪਾਪ ਮਟੀਜੈ। ਜੋ ਇਹ ਕਥਾ ਸੁਨੈ ਅਰ ਗਾਵੈ, ਦੂਖ ਪਾਪ ਤੇ ਨਿਕਟ ਨ ਆਵੈ। ਸਤਿਗੁਰਾਂ ਨੇ ਚੌਪਈ 'ਚ ਜੋ ਕਿਹਾ, ਇੱਥੇ ਇਤਿਹਾਸਕਾਰ ਕਹਿੰਦਾ ਹੈ, ਅਬ ਸਤਿਗੁਰ ਕੀ ਕਥਾ ਸੁਨੀਜੈ, ਜਨਮ ਜਨਮ ਕੇ ਪਾਪ ਮਟੀਜੈ। ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ ਸਤਿਗੁਰਾਂ ਦੀ ਮਹਿਮਾ ਨੂੰ, ਗੁਰੂ ਸਾਹਿਬਾਂ ਦੀ ਕਥਾ ਨੂੰ ਸਰਵਣ ਕਰਕੇ। ਸ਼ਬਦ ਪਰੇ ਤਿਸ ਕੂਪ ਸਮਾਨ, ਅਰੁਣੋਦੈ ਲਗ ਗੁਰ ਭਗਵਾਨ। ਤਾਂ ਤੇ ਇਤਿਹਾਸਕਾਰ ਕਹਿੰਦੇ ਨੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਇੱਕ ਖੂਹ ਹੈ, ਉਹਦੇ ਨੇੜੇ ਸੁੱਤੇ ਪਏ ਨੇ। ਸੂਰਜ ਜਿਹੜਾ ਹੈ ਉਹਨੇ ਆਪਣਾ ਚਾਨਣ ਕਰਨਾ ਆਰੰਭ ਕੀਤਾ ਹੈ। ਤਿੰਨੇ ਸਿੰਘ ਭਾਈ ਸਾਹਿਬ ਭਾਈ ਦਇਆ ਸਿੰਘ, ਭਾਈ ਸਾਹਿਬ ਭਾਈ ਮਾਨ ਸਿੰਘ, ਭਾਈ ਸਾਹਿਬ ਭਾਈ ਧਰਮ ਸਿੰਘ, ਇਹ ਆ ਕੇ ਸਤਿਗੁਰਾਂ ਨੂੰ ਕਿਵੇਂ ਮਿਲੇ, ਅੱਗੇ ਗੁਰੂ ਸਾਹਿਬ ਕਿੱਥੇ ਟਿਕਾਣਾ ਕਰਦੇ ਨੇ, ਇੱਥੋਂ ਅੱਗੇ ਕਿਵੇਂ ਨਿਕਲਦੇ ਹਨ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੀ ਸਾਹਿਬਾ ਕਿਆ ਨਾਹੀ ਘਰ ਤੇਰਾ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਾਨਾ ਵਸੈ ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ ਤਿਤ ਕਰਨ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ। ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ। ਗੁਣਵੰਤ ਨਾਨਕ ਗੁਰ ਚਰਨ ਲਾਗੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ।